ਤਾਨਾਸ਼ਾਹ Timur ਨੇ Delhi ਦੀਆਂ ਗਲੀਆਂ ਲੱਖਾਂ ਹਿੰਦੂਆਂ ਦੇ ਕੱਟੇ ਸਿਰਾਂ ਨਾਲ ਭਰ ਦਿੱਤੀਆਂ ਸੀ। 1398 ਈਸਵੀ ਵਿੱਚ TImurlang ਦਾ Delhi ਉੱਤੇ ਹਮਲਾ ਇਤਿਹਾਸ ਦੀਆਂ ਸਭ ਤੋਂ ਭਿਆਨਕ ਘਟਨਾਵਾਂ ਵਿੱਚ ਮੰਨਿਆ ਜਾਂਦਾ ਹੈ। Timur ਲਗਭਗ 90,000 ਸੈਨਿਕਾਂ ਨਾਲ ਸਮਰਕੰਦ ਤੋਂ ਆਇਆ ਸੀ, ਪਰ ਸਮਰਕੰਦ ਤੋਂ Delhi ਪਹੁੰਚਣਾ ਇੰਨਾ ਆਸਾਨ ਨਹੀਂ ਸੀ। ਰਾਹ ਇੰਨਾ ਖਤਰਨਾਕ ਸੀ ਕਿ ਕਈ ਘੋੜਿਆਂ ਨੇ ਉੱਥੇ ਫਿਸਲ ਕੇ ਆਪਣੀ ਜਾਨ ਗਵਾ ਦਿੱਤੀ। ਕਈ ਸਿਪਾਹੀ ਵੀ ਕਦੇ ਭਿਆਨਕ ਗਰਮੀ ਅਤੇ ਕਦੇ ਹੱਡ ਚੀਰਵੀਂ ਠੰਡ ਵਿੱਚ ਮਾਰੇ ਗਏ। Delhi ਪਹੁੰਚਣ ਤੋਂ ਪਹਿਲਾਂ ਰਸਤੇ ਵਿੱਚ Timur ਨੇ ਲਗਭਗ 1 ਲੱਖ ਹਿੰਦੂ ਲੋਕਾਂ ਨੂੰ ਬੰਦੀ ਬਣਾ ਲਿਆ ਸੀ। Delhi ਦੇ ਨੇੜੇ ਪਹੁੰਚ ਕੇ Timur ਨੇ ਲੋਨੀ ਵਿਖੇ ਆਪਣਾ ਡੇਰਾ ਲਾਇਆ, ਕਿਉਂਕਿ ਉਸ ਨੂੰ ਡਰ ਸੀ ਕਿ ਇਹ ਬੰਦੀ ਯੁੱਧ ਦੌਰਾਨ ਵਿਦਰੋਹ ਕਰਕੇ Delhi ਦੇ ਸੈਨਿਕਾਂ ਦਾ ਹੌਸਲਾ ਵਧਾ ਸਕਦੇ ਹਨ। ਐਸੇ ਹੀ ਡਰ ਅਤੇ ਕਰੂਰਤਾ ਕਰਕੇ Timur ਨੇ ਆਪਣੇ ਸਮੁੱਚੇ ਸੈਨਿਕ ਦਲ ਨੂੰ ਹੁਕਮ ਦੇ ਦਿੱਤਾ ਕਿ ਸਾਰੇ ਹਿੰਦੂ ਬੰਦੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਦੇਖਦੇ ਹੀ ਦੇਖਦੇ ਇੱਕ ਦਿਨ ਵਿੱਚ ਲਗਭਗ 1 ਲੱਖ ਹਿੰਦੂਆਂ ਦਾ ਕਤਲ ਕਰ ਦਿੱਤਾ ਗਿਆ। ਬਾਅਦ ਵਿੱਚ ਸਰ ਡੇਵਿਡ ਪ੍ਰਾਈਸ ਨੇ ਆਪਣੀ ਕਿਤਾਬ Memoirs of the Principal Events of Muhammadan History ਵਿੱਚ ਲਿਖਿਆ ਕਿ ਮਨੁੱਖਤਾ ਦੇ ਇਤਿਹਾਸ ਵਿੱਚ ਐਸੀ ਕਰੂਰਤਾ ਦੀ ਹੋਰ ਕੋਈ ਮਿਸਾਲ ਨਹੀਂ ਮਿਲਦੀ। ਇਸ ਤੋਂ ਬਾਅਦ Timur ਦੀ ਸੈਨਾ ਨੇ Delhi ਉੱਤੇ ਹਮਲਾ ਕਰ ਦਿੱਤਾ। Delhi ਸਲਤਨਤ ਵੱਲੋਂ ਮੱਲੂ ਖਾਂ ਅਤੇ ਸੁਲਤਾਨ ਮਹਿਮੂਦ ਦੀ ਸੈਨਾ ਨੇ ਮੁਕਾਬਲਾ ਕੀਤਾ, ਜਿਸ ਵਿੱਚ 10,000 ਘੋੜਸਵਾਰ, 40,000 ਪੈਦਲ ਸਿਪਾਹੀ ਅਤੇ 120 ਹਾਥੀ ਸ਼ਾਮਿਲ ਸਨ। ਪਰ Timur ਦੀ ਸੈਨਾ ਨੇ Delhi ਦੀ ਸੈਨਾ ਨੂੰ ਹਰਾ ਦਿੱਤਾ। ਜੰਗ ਜਿੱਤਣ ਤੋਂ ਬਾਅਦ Timur ਦੀ ਸੈਨਾ ਨੇ ਪੂਰੇ Delhi ਸ਼ਹਿਰ ਵਿੱਚ ਜ਼ਬਰਦਸਤ ਨਰਸੰਹਾਰ ਕੀਤਾ। ਲੁੱਟਮਾਰ, ਅਤਿਅੰਤ ਕਰੂਰਤਾ ਅਤੇ ਕਤਲੇਆਮ ਦੀ ਐਸੀ ਭਿਆਨਕ ਤਸਵੀਰ ਦੇਖਣ ਨੂੰ ਮਿਲੀ ਕਿ Delhi ਕਈ ਦਹਾਕਿਆਂ ਤੱਕ ਬਰਬਾਦ ਰਿਹਾ। Timur ਸਿਰਫ Delhi ਨੂੰ ਲੁੱਟਣ, ਇੱਥੋਂ ਦਾ ਧਨ ਅਤੇ ਜਾਇਦਾਦ ਹਾਸਲ ਕਰਨ ਆਇਆ ਸੀ। ਉਸ ਦਾ ਮਕਸਦ ਰਾਜ ਕਰਨਾ ਨਹੀਂ ਸੀ, ਸਿਰਫ ਲੁੱਟਣ, ਬਰਬਾਦ ਕਰਨ ਅਤੇ ਆਪਣਾ ਡਰ ਦਿਖਾਉਣਾ ਸੀ। Delhi ਦੀਆਂ ਗਲੀਆਂ ਵਿੱਚ ਲਾਸ਼ਾਂ ਦੇ ਢੇਰ ਲੱਗ ਗਏ, ਕਈ ਥਾਵਾਂ ਤੇ ਖੋਪੜੀਆਂ ਦੇ ਮੀਨਾਰ ਬਣਾ ਦਿੱਤੇ ਗਏ ਅਤੇ ਹਜ਼ਾਰਾਂ ਬੇਗੁਨਾਹ ਅਣਾਈ ਮੌਤ ਮਾਰੇ ਗਏ। ਇਸ ਪੂਰੇ ਪ੍ਰਸੰਗ ਤੋਂ ਦੁਨੀਆ ਨੇ ਇਹ ਸਿੱਖਿਆ ਕਿ ਸੱਤਾ ਦੀ ਹਵਸ ਮਨੁੱਖ ਨੂੰ ਕਿੰਨਾ ਨਿਰਦਈ ਬਣਾ ਸਕਦੀ ਹੈ।